ਪਹਿਲਗਾਮ ਦੇ ਹਮਲੇ ਨੇ ਦੇਸ਼ ਭਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਾ ਦਿੱਤਾ ਹੈ ਤੇ ਦੂਜੇ ਪਾਸੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਕਿ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੇ ਉੱਥੇ ਹੀ ਹੁਣ ਸਵਾਲ ਸਭ ਤੋਂ ਵੱਡਾ ਇਹ ਬਣਦਾ ਹੈ ਕਿ ਇਸ ਦਾ ਹਿਸਾਬ ਹੁਣ ਕਦੋਂ ਮਿਲੇਗਾ। ਤੇ ਉੱਥੇ ਹੀ ਦੱਸੀਏ ਕਿ ਬੰਦੀ ਸਿੰਘਾਂ ਦੇ ਮੋਰਚੇ ਚੋਂ ਬਾਬਾ ਰਾਜਾ ਰਾਜ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹ ਹਮਲਾ ਜੋ ਹੁਣ ਹੋਇਆ ਹੈ, ਪਹਿਲਗਾਮ ਦੇ ਵਿੱਚ ਜੋ ਹਮਲਾ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਹੈ, ਚਿੱਟੀ ਸਿੰਘਪੁਰੇ ਦੇ ਕਤਲੇਆਮ, ਸਿੱਖੀ ਕਤਲੇਆਮ ਦਾ ਜਿਹੜਾ ਕਿ ਯਾਦ ਕਰਵਾਉਂਦਾ ਹੈ। ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਇੱਕ ਅਪੀਲ ਕਰ ਦਿੱਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਜੋ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਉਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਕਿ ਨਿਖੇਧੀ ਕਰਦੇ ਆ, ਬਹੁਤ ਮਾੜਾ ਹੋਇਆ ਤੇ ਹੁਣ ਕੇਂਦਰ ਸਰਕਾਰ ਤੋਂ ਇਨਸਾਫ ਦੀ ਉਮੀਦ ਤੱਕ ਕੀਤੀ ਜਾ ਰਹੀ ਹੈ। ਹੋਰ ਕੀ ਕਹਿਣਾ ਹੈ ਬਾਬਾ ਰਾਜਾ ਰਾਜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ੍ਹ ਇੱਕ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਲੋਕਾਂ ਵੱਲੋਂ ਸੈਲਾਨੀਆਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਤੇ 27 28 ਜਿਹੜੇ ਪ੍ਰਾਣੀ ਸੀ ਉਹ ਮੌਤ ਦੇ ਘਾਟ ਉਤਾਰ ਤੇ ਬਹੁਤ ਸਾਰੇ ਫੱਟੜ ਹੋ ਗਏ। ਇਸ ਹਮਲੇ ਦੀ ਅਸੀਂ ਸਖਤ ਸ਼ਬਦਾਂ ਵਿੱਚ ਤਰਨਾ ਦਲ ਅਰਬਾਂ ਖਰਬਾਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਣਾ ਚਾਹੀਦਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਤੇ ਇੱਕ ਘਟਨਾ ਵੀ ਹੋਈ ਸੀ ਜਦੋਂ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀਗਾ ਸਿੰਘਪੁਰਾ ਦੇ ਵਿੱਚ, ਬਹੁਤ ਸਾਰੇ ਨਿਰਦੋਸ਼ ਸਿੱਖਾਂ ਨੂੰ ਉਸ ਟਾਈਮ ਵੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਸੀ, ਉਹਦਾ ਵੀ ਹਜੇ ਤੱਕ ਕੋਈ ਨਿਆਂ ਨਹੀਂ ਮਿਲਿਆ। ਦੁਬਾਰਾ ਫੇਰ ਉਹੀ ਰੀਤ ਜਿਹੜੀ ਜ਼ਾਲਮਾਂ ਨੇ ਰਹਿ ਲਾਈ ਆ, ਸੈਲਾਨੀ ਜਿਹੜੇ ਘੁੰਮਣ ਫਿਰਨ ਗਏ ਸੀ ਉਹਨਾਂ ਉੱਤੇ ਹਮਲਾ ਕੀਤਾ। ਜਿਹੜੇ ਪਰਿਵਾਰਾਂ ਦੇ ਜੀਅ ਮਾਰੇ ਗਏ ਨੇ, ਅਸੀਂ ਦਲ ਪੰਥ ਵੱਲੋਂ ਉਹਨਾਂ ਨਾਲ ਦੁੱਖ ਪ੍ਰਗਟ ਕਰਦੇ ਹਾਂ, ਹਮਦਰਦੀ ਪ੍ਰਗਟ ਕਰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਜਿਹੜੇ ਉਹ ਲੋਕ ਨੇ ਗੋਲੀਆਂ ਚਲਾਉਣ ਵਾਲੇ, ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਨਸਾਨੀਅਤ ਦਾ ਕਿਉਂ ਘਾਣ ਕਰਦੇ ਹੋ? ਕਿਉਂ ਇਹੋ ਜਿਹੀਆਂ ਕਾਰਵਾਈਆਂ ਗੰਦੀਆਂ ਕਰਦੇ ਹੋ? ਤੁਹਾਡੇ ਬਾਹਾਂ 'ਚ ਦਮ ਆ, ਜਾ ਕੇ ਸਿੱਧੇ ਟੱਕਰ ਲਓ ਨਾ ਸਰਕਾਰ ਨਾਲ। ਜਿਹੜੇ ਨਿਰਦੋਸ਼ ਲੋਕ ਨੇ ਉਹਨਾਂ ਦਾ ਕਤਲੇਆਮ ਕਿਉਂ? ਕਿਉਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ? ਕਿਉਂ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਬੇਦੋਸ਼ੀਆਂ ਨੂੰ? ਜੇ ਤੁਹਾਡੀ ਬਾਹਾਂ ਦੇ ਵਿੱਚ ਜੁਰਤ ਆ, ਤੁਸੀਂ ਸਿੱਧੀ ਸਰਕਾਰ ਨਾਲ ਲਾਓ ਟੱਕਰ। ਬੇਦੋਸ਼ੀਆਂ ਨੂੰ ਮਾਰਨਾ ਇਹ ਚੰਗੀ ਗੱਲ ਨਹੀਂ ਹੈਗੀ। ਇਹ ਜਿਹੜੇ ਇਹੋ ਜਿਹੇ ਲੋਕ ਨੇ ਜਿੱਥੇ ਫਸਦੇ ਨੇ, ਇਹਨੂੰ ਵੀ ਉਹ ਫਾਹੇ ਟੰਗਣਾ ਚਾਹੀਦਾ। ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਫਾਹੇ ਟੰਗਿਆ ਜਾਵੇ ਜਿਹੜੇ ਨਿਰਦੋਸ਼ ਲੋਕਾਂ ਦਾ ਕਤਲੇਆਮ ਕਰਦੇ ਨੇ।
ਇਹ ਨਹੀਂ ਹੋਣਾ ਚਾਹੀਦਾ। ਬਹੁਤ ਸਾਰੀਆਂ ਜਿਹੜੀਆਂ ਦੇਸ਼ ਦੀਆਂ ਤਾਕਤਾਂ ਨੇ, ਕਈ ਵਾਰੀ ਇਹ ਵੀ ਹੋਇਆ ਵੀ ਸਰਕਾਰਾਂ ਆਪ ਹੀ ਚਾਲ ਚੱਲ ਲੈਂਦੀਆਂ ਨੇ ਇਹੋ ਜਿਹੇ ਬੰਦਿਆਂ ਨੂੰ ਭੇਜ ਕੇ, ਨੌ ਗੁਆਂਢੀ ਦੇਸ਼ਾਂ ਦਾ ਲਾਇਆ ਜਾਂਦਾ। ਇਹਦੀ ਪੂਰਨ ਚੋਣ ਤੇ ਕੌਣ ਜਾਂਚ ਕਰੂਗਾ? ਪੁਲਵਾਮਾ ਦਾ ਜਿਹੜਾ ਕਾਂਡ ਹੋਇਆ ਸੀਗਾ, ਜਿਹਦੇ ਵਿੱਚ ਬਹੁਤ ਸਾਰੇ ਫੌਜੀ ਵੀਰ ਮਾਰੇ ਗਏ ਸੀ, ਉਸ ਟਾਈਮ ਵੋਟਾਂ ਦਾ ਟਾਈਮ ਸੀ, ਭਾਜਪਾ ਵਾਲਿਆਂ ਨੇ ਆਪ ਹੀ ਕਰਾਤਾ ਹਮਲਾ। ਤੇ ਜਿਹੜੇ ਕਰਨਲ ਮਰੇ ਸੀ, ਜਿਹੜੇ ਫੌਜੀ ਮਰੇ ਸੀ, ਉਹਨਾਂ ਦੀਆਂ ਪਤਨੀਆਂ ਇਹ ਰੋਲਾ ਪਾਉਂਦੀਆਂ ਸੀ, ਚੀਕ ਚੀਕ ਕੇ ਕਹਿੰਦੀਆਂ ਸੀ ਵੀ ਇਹ ਮੋਦੀ ਨੇ ਕਰਾਇਆ ਸਾਰਾ ਕੁਝ। ਇਹ ਸਰਕਾਰਾਂ ਦੇ ਕੰਮ ਨੇ, ਭਾਜਪਾ ਦੇ ਕੰਮ ਨੇ। ਦੇਖੋ, ਇਹਦੀ ਜਾਂਚ ਹੋਣੀ ਚਾਹੀਦੀ। ਜਾਂਚ ਕਰਕੇ ਜਿਹੜੇ ਦੋਸ਼ੀ ਨੇ, ਕੋਈ ਵੀ ਆ, ਉਹਨਾਂ ਨੂੰ ਫਾਹੇ ਟੰਗਣਾ ਚਾਹੀਦਾ, ਸਖਤ ਸਜ਼ਾ ਹੋਣਾ ਚਾਹੀਦੀ ਆ। ਜਿਹੜੇ ਲੋਕ ਦੇਸ਼ ਦੇ ਵਿੱਚ ਅਮਨ ਸ਼ਾਂਤੀ ਨੂੰ ਲਾਂਬੂ ਲਾ ਰਹੇ ਨੇ, ਇਹੋ ਜਿਹੀਆਂ ਘਟਨਾਵਾਂ ਕਰਨੀਆਂ ਜਾ ਰਹੇ ਨੇ, ਬਖਸ਼ੇ ਨਹੀਂ ਜਾਣੇ ਚਾਹੀਦੇ। ਸਾਰਾ ਜਿਹੜਾ ਹੈਗਾ ਲੋਕ ਨੇ, ਉਹ ਇੱਕ ਮੁੱਠ ਨੇ। ਜਦੋਂ ਇਹੋ ਜਿਹੇ ਹਮਲੇ ਹੁੰਦੇ ਨੇ, ਸਾਰਿਆਂ ਦੇ ਹਿਰਦੇ ਬਲੂੰਦਰ ਜਾਂਦੇ ਨੇ। ਕਿਸੇ ਦੇ ਮਾਤਾ, ਕਿਸੇ ਦਾ ਪਿਤਾ, ਕਿਸੇ ਦਾ ਪਿਓ, ਕਿਸੇ ਦੀ ਭੈਣ, ਕਿਸੇ ਦੀ ਪਤਨੀ ਉਹਦੇ ਵਿੱਚ ਸ਼ਿਕਾਰ ਹੋ ਜਾਂਦੇ, ਮਾਸੂਮ ਬੱਚੇ ਸ਼ਿਕਾਰ ਹੋ ਜਾਂਦੇ ਨੇ। ਇਹ ਕਾਹਦੀ ਬਹਾਦਰੀ ਹੋਈ? ਅੱਗੇ ਜਾ ਕੇ ਮੋਦੀ ਨੂੰ ਦੱਸ ਦਿਓ ਅਸੀਂ ਮਾਰੇ ਨੇ। ਕਿੱਡੀ ਕੁ ਤੁਹਾਡੀ ਬਾਹਾਂ 'ਚ ਬਲ ਆ ਗਿਆ? ਉਹ ਸ਼ਰਮ ਕਰੋ ਕੁਛ। ਨਿਰਦੋਸ਼ਾਂ ਨੂੰ ਮਾਰਨਾ, ਗੋਲੀ ਚਲਾ ਕੇ ਮਾਰ ਦੇਣਾ, ਦੁੱਖ ਆਉਂਦਾ ਇਹੋ ਜਿਹੀ ਚੀਜ਼ਾਂ ਦਾ। ਸਰਕਾਰ ਨਾਲ ਮੱਥਾ ਲਾਓ, ਉਹ ਨਿਰਦੋਸ਼ਾਂ ਨੂੰ ਜਾਂ ਤਾਂ ਫਿਰ ਉਹਨਾਂ ਨੂੰ ਵੀ ਦਿਓ ਅਸਲਾ, ਤੁਹਾਨੂੰ ਦੱਸਣ ਵੀ ਕੀ ਭਾਅ ਵਿਕਦੀ ਆ, ਤੁਹਾਨੂੰ ਭੱਜਣ ਦੇਣਗੇ ਅਗਲੇ। ਨਿਰਦੋਸ਼ ਘੁੰਮਣ ਗਏ ਨਿਹੱਤੇ ਲੋਕਾਂ ਦਾ ਕਤਲੇਆਮ ਕਰਨਾ। ਪਹਿਲਾਂ ਸਿੱਖਾਂ ਦਾ ਕਤਲੇਆਮ ਵੀ ਸਿੰਘਪੁਰਾ ਦੇ ਵਿੱਚ ਇਸੇ ਤਰ੍ਹਾਂ ਹੋਇਆ, ਨਿਹੱਤੇ ਲੋਕਾਂ ਨੂੰ ਮਾਰਨਾ। ਇਹ ਗੰਦੀ ਸੋਚ ਬਾਰੇ, ਘਟੀਆ ਸੋਚਾਂ ਦੇ ਜਿਹੜੇ ਲੋਕ ਨੇ, ਉਹਨਾਂ ਦੇ ਕੰਮ ਹੁੰਦੇ ਨੇ। ਇਸ ਕਰਕੇ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਸਰਕਾਰ ਨੂੰ ਵੀ ਇਹੀ ਕਹਿੰਦੇ ਆ ਵੀ ਉਹ ਸਖਤ ਕਾਰਵਾਈ ਕਰੇ, ਜਿਹੜੇ ਲੋਕਾਂ ਨੇ ਇਹ ਹਮਲੇ ਕੀਤੇ ਨੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਤੇ ਲਾਇਆ ਜਾਂ ਫਾਹੇ ਟੰਗਿਆ ਜਾਵੇ। ਅੱਵਲ ਤਾਂ ਉਹਨਾਂ ਨੂੰ ਵੀ ਗੋਲੀਆਂ ਮਾਰ ਕੇ ਇਸੇ ਤਰ੍ਹਾਂ ਉਹਨਾਂ ਨੂੰ, ਇਹਨਾਂ ਦਾ ਕਾਊਂਟਰ ਬਣਦਾ, ਇਹਨਾਂ ਨੂੰ ਮਾਰਨਾ ਚਾਹੀਦਾ ਜਿਹੜੇ ਨਿਰਦੋਸ਼ ਲੋਕਾਂ ਨੂੰ, ਬੇਦੋਸ਼ਾਂ ਨੂੰ ਮਾਰਦੇ ਨੇ। ਆਓ, ਮੈਂ ਸਾਰਿਆਂ ਨੂੰ ਬੇਨਤੀ ਕਰਨਾ, ਸ਼ਾਂਤੀ ਬਣਾ ਕੇ ਰੱਖਣੀ ਹੈ ਤੇ ਜਿਹੜੇ ਕੋਈ ਇਹੋ ਜਿਹੇ ਦੇਸ਼ ਦੇ ਵਿੱਚ ਲੋਕ ਆਉਂਦੇ ਨੇ, ਅਮਨ ਸ਼ਾਂਤੀ ਨੂੰ ਲਾਂਬੂ ਲਾਉਂਦੇ ਨੇ, ਉਹਨਾਂ ਦਾ ਇੱਕ ਮੁੱਠਤਾ ਦੇ ਨਾਲ ਏਕੇ ਦੇ ਵਿੱਚ ਆ ਕੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ। ਇਹੋ ਜਿਹੀਆਂ ਕਾਰਵਾਈਆਂ ਘਿਨਾਉਣੀਆਂ ਦਾ ਅਤਿ ਨਿੰਦਣਯੋਗ ਨੇ। ਇਹ ਲੋਕ ਬਖਸ਼ੇ ਨਹੀਂ ਜਾਣੇ ਚਾਹੀਦੇ ਜਿਹੜੇ ਇਹੋ ਜਿਹੇ ਨਿਰਦੋਸ਼ਾਂ ਨੂੰ ਮਾਰਦੇ ਨੇ।